ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਪਹੁੰਚੀ ਇੱਕ ਨਵੀਂ ਜਿਹੀ ਰੈਸਿਪੀ ਲੈ ਕੇ ਤੁਹਾਡੇ ਸਾਹਮਣੇ, ਸਾਨੂੰ ਖਾਣ ਦਾ ਮੌਕਾ ਮਿਲਿਆ। ਤੁਹਾਨੂੰ ਸਭ ਨੂੰ ਪਹਿਲਾਂ ਤਾਂ ਬਹੁਤ ਬਹੁਤ thank you ਦਿਲੋਂ ਕਿ ਤੁਸੀਂ ਜਿਹੜੀਆਂ ਸਾਡੀ ਹਜੂਰ ਸਾਹਿਬ ਦੀ ਵੀਡੀਓ ਸੀਗੀਆਂ, ਪਟਨਾ ਸਾਹਿਬ ਦੀ ਵੀਡੀਓ ਸੀਗੀਆਂ, ਬਹੁਤ ਬਹੁਤ ਪਿਆਰ ਦਿੱਤਾ। ਥੋੜ੍ਹੀ ਜਿਹੀਆਂ ਗਲਤੀਆਂ ਵੀ ਹੋਈਆਂ, ਉਹਨਾਂ ਬਾਰੇ ਵੀ ਦੱਸਿਆ, ਸੁਧਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਸੋ ਅਸੀਂ ਜਦੋਂ ਪਟਨਾ ਸਾਹਿਬ ਦੇ ਵਿੱਚ ਸੀ, ਜਨਮਾਸ਼ਟਮੀ ਆਈ ਸੀ 26 ਦੀ, 26 ਤਰੀਕ ਦੀ, ਤੇ ਮੇਰਾ ਬਹੁਤ ਮਨ ਸੀ ਪਹਿਲਾਂ ਵੀ ਜਦੋਂ ਜਨਮਾਸ਼ਟਮੀ ਆਊਗੀ ਤੁਹਾਡੇ ਨਾਲ ਇੱਕ ਰੈਸਿਪੀ ਸ਼ੇਅਰ ਕਰੂੰਗੀ। ਚਲੋ ਆਖਿਰ ਹੁਣ ਜਦੋਂ ਵੀਡੀਓ ਬਣ ਰਹੀ ਆ, 2 ਕੁ ਦਿਨ ਹੋਏ ਆ, 4 ਦਿਨ ਹੋ ਗਏ ਮੰਨ ਲਓ ਜਨਮਾਸ਼ਟਮੀ ਨਿਕਲੀ ਨੂੰ। ਚਲੋ ਬਾਬਾ ਜੀ ਤਾਂ ਹਰ ਵੇਲੇ ਨਾਲ ਹੀ ਰਹਿੰਦੇ ਆ। ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਜਨਮ ਦਿਨ ਹੋਇਆ ਸੀ, ਜਨਮ ਹੋਇਆ ਸੀ ਸੌਰੀ, ਤੇ ਆਪਾਂ ਉਹ ਖੁਸ਼ੀ ਸੈਲੀਬ੍ਰੇਟ ਕਰਦੇ ਆ ਕਿ ਸਾਡਾ ਵੀ ਕਿਤੇ ਨਾ ਕਿਤੇ ਉੱਪਰ ਨਾਮ ਲਿਖਿਆ ਜਾਵੇ ਬਾਬਾ ਜੀ ਦੇ ਕੋਲ ਵੀ ਹਾਂ ਅਸੀਂ ਵੀ ਥੋੜ੍ਹਾ ਜਿਹਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਸੋ ਕਰਦੇ ਆ ਜੀ ਫਿਰ ਰੈਸਿਪੀ ਦੀ ਸਟਾਰਟਿੰਗ।
ਮੇਰੇ ਚੈਨਲ ਦੇ ਨਾਲ ਤੁਸੀਂ ਬਣੇ ਰਹਿਣਾ, ਪੂਰੀ ਫੁੱਲ ਸਪੋਰਟ ਕਰਿਓ, ਤਾਂ ਹੀ ਅੱਗੇ ਤੋਂ ਅੱਗੇ ਹੋਰ ਐਦਾਂ ਦੀ ਵਧੀਆ ਵੀਡੀਓਜ਼ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜੀ ਖਾਲੀ ਬਰਤਨ ਲੈ ਲਿਆ, ਠੀਕ। ਇਹਦੇ ਵਿੱਚ ਆਪਾਂ ਨਾਰੀਅਲ ਦਾ ਬਰਾਦਾ ਪਾਵਾਂਗੇ। ਲਾਈਟ ਹੈ ਨਹੀਂ ਮੀਂਹ ਦੇ ਕਾਰਨ, ਇਸ ਕਰਕੇ ਮੈਂ ਤਾਂ ਕੱਦੂਕਸ ਕਰ ਲਿਆ, ਤੁਸੀਂ ਵਧੀਆ ਹੋਵੋਗੇ ਜੇ ਗ੍ਰਾਈਂਡ ਕਰ ਲਓਗੇ। ਮੈਂ ਕਦੋਂ ਦੀ ਵੀਡੀਓ ਬਣਾਉਣ ਦੀ ਸੋਚ ਰਹੀ ਸੀ, ਲੇਕਿਨ ਅੱਜ ਸਾਰੇ ਦਿਨ 'ਚ ਆਪਣੀ ਲਾਈਟ ਨਹੀਂ ਆਈ ਹੈਗੀ। ਤੇ ਪਾ ਲਿਆ ਇਹ। ਹੁਣ ਆਪਾਂ ਇਹਦੇ ਵਿੱਚ ਕੁਝ ਡਰਾਈ ਫਰੂਟਸ ਮਿਕਸ ਕਰਾਂਗੇ। ਇਹਦੇ ਵਿੱਚ ਹੈਗਾ ਜੀ ਆਪਣਾ ਬਦਾਮ ਹੈ, ਠੀਕ ਹੈ। ਇਹਨੂੰ ਵੀ ਮੈਂ ਕੁੱਟਿਆ ਕਿਉਂਕਿ ਲਾਈਟ ਹੈ ਨਹੀਂ, ਨਹੀਂ ਤਾਂ ਮਿਕਸੀ 'ਚ ਪੀਸ ਲੈਣਾ ਸੀ। ਤੇ ਵਿੱਚ ਹੈਗੇ ਆ ਕਾਜੂ, ਇਹ ਵੀ ਕਰ ਲਾਂਗੇ ਮਿਕਸ ਤਾਂ ਕਿ ਹੈਲਦੀ ਲੱਡੂ ਬਣ ਸਕਣ। ਕਰ ਲਓ ਜੀ ਇਹਨੂੰ ਮਿਕਸ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦਾਖਾਂ। ਇਹ ਤੁਹਾਡੀ ਵਿਸ਼ ਆ, ਤੁਸੀਂ ਕਿਆ ਕਿਆ ਪਾਉਣਾ ਚਾਹੁੰਦੇ ਹੋ। ਕੋਈ ਅਖਰੋਟ ਪਾ ਲੈਂਦਾ ਏ, ਚਰੰਜੀ ਪਾ ਲੈਂਦਾ ਏ, ਆਪਣੇ ਪਿਸਤਾ ਪਾ ਲੈਂਦਾ ਏ, ਕਾਫੀ ਪ੍ਰਕਾਰ ਦੀਆਂ ਚੀਜ਼ਾਂ ਪਾ ਲੈਂਦੇ ਹੋ। ਉਹ ਤੁਹਾਡੀ ਵਿਸ਼ ਆ ਭਾਈ, ਜੋ ਪਾਉਣਾ ਚਾਹੁੰਦੇ ਤੁਸੀਂ ਪਾਓ। ਵੈਸੇ ਵੀ ਇਹ ਸਿਹਤ ਲਈ ਬੈਸਟ ਹੈ ਜੋ ਮੈਂ ਹੁਣ ਬਣਾਵਾਂਗੀ। ਇਹਨੂੰ ਵੀ ਕਰ ਲਈਏ ਮਿਕਸ ਐਨ ਚੰਗੀ ਤਰ੍ਹਾਂ। ਸੋ ਮੋਸਟਲੀ ਇਹ ਗੱਲ ਹੈ ਕਿ ਮੈਂ ਅੱਜ ਬਾਹਰ ਬੈਠੀ ਕਿਉਂਕਿ ਮੌਸਮ ਬਹੁਤ ਜ਼ਿਆਦਾ ਵਧੀਆ ਸੀ। ਮੈਂ ਕਿਹਾ ਚਲੋ ਅੱਜ ਬਾਹਰ ਬੈਠ ਕੇ ਤੁਹਾਡੇ ਨਾਲ ਰੈਸਿਪੀ ਸ਼ੇਅਰ ਕੀਤੀ ਜਾਵੇ। ਇਹ ਪੈ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਵਨੀਲਾ ਐਸੈਂਸ। ਜੇ ਤੁਹਾਡੇ ਕੋਲ ਵਨੀਲਾ ਐਸੈਂਸ ਨਹੀਂ ਹੈ ਤਾਂ ਤੁਸੀਂ ਕੀ ਕਰ ਸਕਦੇ ਹੋ, ਇਲਾਇਚੀ ਵਾਲਾ ਪਾਊਡਰ ਵੀ ਪਾ ਸਕਦੇ ਹੋ। ਮੇਰੇ ਕੋਲ ਇਹ ਥੋੜਾ, ਇਸ ਕਰਕੇ ਆਪਾਂ ਇਹ ਪਾਵਾਂਗੇ ਸਾਰਾ, ਤਾਂ ਕਿ ਵਿੱਚ ਟੈਕਸਚਰ ਆਵੇ ਉਸ ਚੀਜ਼ ਦਾ ਜੋ ਅਸੀਂ ਪਾਇਆ। ਬੇਸਿਕਲੀ ਕੋਈ ਪਾਉਂਦਾ ਇਲਾਇਚੀ ਪਾਊਡਰ, ਵਨੀਲਾ ਐਸੈਂਸ, ਰੋਜ਼ ਐਸੈਂਸ, ਕਾਫੀ ਪ੍ਰਕਾਰ ਦੀਆਂ ਚੀਜ਼ਾਂ ਇਹਦੇ ਵਿੱਚ ਪੈ ਜਾਂਦੀਆਂ ਵਿੱਚ ਟੈਕਸਚਰ ਦੇਣ ਲਈ। ਮੇਰੇ ਕੋਲ ਇਹ ਵਨੀਲਾ ਐਸੈਂਸ ਪਿਆ ਸੀ, ਇਸ ਕਰਕੇ ਮੈਂ ਇਹ ਯੂਜ਼ ਕੀਤਾ। ਹੁਣ ਮੇਨ ਗੱਲ ਬਾਈਂਡਿੰਗ ਦੀ ਕਰਦੇ ਆ, ਦੇਖਦੇ ਆ ਦੁੱਧ ਪਾ ਕੇ ਅਗਰ ਥੋੜਾ ਜਿਹਾ ਬਾਈਂਡਿੰਗ ਬਣ ਜਾਏ। ਆ ਦੇਖੋ, ਬਣ ਤਾਂ ਰਿਹਾ। ਇਸ ਤਰ੍ਹਾਂ ਆਪਾਂ ਲੱਡੂ ਬਣਾਵਾਂਗੇ।
ਆ ਦੇਖੋ, ਇਸ ਤਰ੍ਹਾਂ ਜੁੜਨ ਲੱਗ ਗਿਆ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਮਿਕਸ ਕਰਦੇ ਹਾਂ। ਠੀਕ, ਤੇ ਹੁਣ ਪੈ ਗਿਆ ਜੀ ਦੁੱਧ, ਥੋੜਾ ਥੋੜਾ ਲੱਗ ਗਿਆ ਜੁੜਨ, ਦੇ ਵਿੱਚ ਪਾਵਾਂਗੇ ਥੋੜਾ ਸਾ ਦੇਸੀ ਘੀ। ਇਹ ਬਣ ਗਏ ਜੀ ਆਪਣੇ ਹੈਲਦੀ ਲੱਡੂ। ਠੀਕ, ਇਹਨੂੰ ਹੁਣ ਆਪਾਂ ਕਰਾਂਗੇ ਟੇਸਟ। ਇਸ ਤਰ੍ਹਾਂ ਰੱਖ ਲਓ ਬਣਾ ਕੇ ਛੋਟੇ ਛੋਟੇ, ਕੋਈ ਗੋਲ ਵੀ ਬਣਾਉਂਦਾ, ਕੋਈ ਕਿਸੇ ਢੰਗ ਨਾਲ ਬਣਾਉਂਦਾ, ਉਹ ਆਪਣੀ ਸਭ ਦੀ ਵਿਸ਼ ਹੈ। ਮੈਨੂੰ ਦੁੱਧ, ਬਹੁਤ ਲੋਕ ਦੁੱਧ ਵੀ ਨਹੀਂ ਪਾਉਂਦੇ, ਲੇਕਿਨ ਇਹਦਾ ਜਿਹੜਾ ਦੁੱਧ ਦਾ ਟੈਕਸਚਰ ਨਾ, ਇਹਦੇ ਵਿੱਚ ਖੋਏ ਟਾਈਪ ਆਉਂਦਾ ਹੈ, ਸੋ ਇਸ ਕਰਕੇ। ਇਹ ਲੋ।
ਲਗਾਤਾਰ ਹੋ ਗਿਆ ਨਾ, 2 ਦਿਨ ਹੋ ਗਏ ਨਾ ਲੱਗੇ, ਚੁੱਪ ਰਹੇ। ਦਿਮਾਗ ਬੁੱਝ ਪਹਿਲੇ ਹੀ ਖਾ ਰਿਹਾ। ਨਹੀਂ ਖਾਣੀ। ਹਾਂ, ਕੱਲ ਦੁਪਹਿਰੇ ਦਿੱਤੀ ਆ ਬਣਾ ਕੇ ਮੈਂ ਦੋਹਾਂ ਨੂੰ। ਕੱਲ ਉੱਥੇ ਨਿਊਡਲ ਖਾਦੇ।
ਆਹ ਲੱਡੂ ਬਣਾਉਣ ਦੀ ਵੀ ਮੈਂ ਟਰਾਈ ਕਰਕੇ ਦੇਖਦੀ ਹਾਂ, ਕਿਉਂਕਿ ਇਹ ਮੇਰੇ ਤੋਂ ਇਸ ਤਰ੍ਹਾਂ ਭੁਰੀ ਜਾ ਰਿਹਾ ਤੇ ਇਸ ਤਰ੍ਹਾਂ ਮੈਨੂੰ ਠੀਕ ਲੱਗ ਰਿਹਾ। ਸੋ ਇੱਕ ਹੋਰ ਸ਼ੇਪ ਦੇਤੀ, ਥੋੜੀ ਜਿਹੀ ਹੋਰ ਸ਼ੇਪ ਦੇਤੀ, ਬਣ ਗਏ ਸਾਡੇ ਲੱਡੂ। ਸੌਰੀ, ਤੁਸੀਂ ਪੁੱਛਦੇ ਹੋਣੇ ਆ, ਇਹ ਅਚਨਚੇਤ ਕਰਨ ਆ ਗਿਆ ਸੀ। ਕਰਨ ਨੇ ਨਾ ਮੈਨੂੰ ਕਲਰ ਲਿਆਤਾ ਫੂਡ, ਕਹਿੰਦਾ ਨੀਚੇ ਦੁਕਾਨ 'ਚ ਆਇਆ ਵਾ, ਇਸ ਕਰਕੇ ਮੈਂ ਲਿਆਤਾ। ਫਿਰ ਮੈਂ ਉਹ ਵੀਡੀਓ 'ਚ ਐਡ ਨਹੀਂ ਕਰ ਸਕੀ। ਸੋ ਹੁਣ ਚੱਲਦੇ ਆ ਜੀ ਟੇਸਟ ਕਰਵਾਉਣ। ਦੇਖੀਏ, ਇੱਕ ਸਾਡੀ ਆਹ ਚੂਹੀ ਫਿਰਦੀ ਹੈ ਜੀ। ਸਤਿ ਸ਼੍ਰੀ ਅਕਾਲ ਬਾਇਓ, ਸਤਿ ਸ਼੍ਰੀ ਅਕਾਲ ਬਾਇਓ ਪੀਸ਼। ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ ਬਾਦੇ ਪੀਸ਼ ਦੀਦੀ ਨੇ। ਕੋਈ ਨਹੀਂ, ਮੈਂ ਬੋਣੀ ਹੋਣੀ ਹੁਣ ਰੋਈ ਜਾ।
ਲੱਗਿਆ ਪੰਗੇ।
ਲੱਗਣ ਗਈ ਏ।
ਆਂਟੀ ਆਏ ਵੇ ਅੱਜ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜਨਮਾਸ਼ਟਮੀ ਨਿਕਲ ਕੇ ਗਈ ਹੈ ਨਾ ਹੁਣ ਜਨਮਾਸ਼ਟਮੀ, ਫਿਰ ਉਹਦੇ ਕਰਕੇ ਮੈਂ ਅੱਜ ਥੋੜੇ ਜਿਹੇ ਲੱਡੂ ਬਣਾਏ ਤੇ।
ਹੈਂ? ਹਾਂ ਹਾਂ, ਅੱਛਾ, ਦੇਖ ਲੈ ਭਾਈ।
ਹਾਂ, ਇਹ ਫੜੋ ਪਲੇਟ ਫੜੋ, ਥੋੜੇ ਜਿਹੇ ਟੇਸਟ ਕਿੱਦਾਂ ਦੇ ਬਣੇ ਆ।
ਕਿਆ ਹੈ ਜੈਸਮੀਨ, ਬੜਾ ਸਵਾਦ ਆ।
ਹੈ ਕਾਤੇ? ਅੱਛਾ, ਮੈਂ ਕਿਤੇ
ਦੇਖ ਤਾਂ ਖਾ ਕੇ।
ਕਰਨਵੀਰ, ਪੰਗਾ ਨਾ ਲਿਓ ਉਹਦੇ ਨਾਲ।
ਮਾਰਾ।
ਲੈ ਇਹ ਦਈਏ ਨਾਲ ਪੰਗਾ ਲੈ ਜਾਂਦਾ, ਇਹਨੂੰ ਲੜ ਜਾਣਾ ਉਹਨੇ।
ਕਿਹਦੇ ਨਾਲ? ਕਰਨਾ ਕੁਛ ਲੜੂਗਾ ਤੇਰੇ, ਰਹਿਣ ਦੇ,
ਖੜ ਜਾ ਖੜ ਜਾ ਖੜ ਜਾ।
ਡੈਡੀ ਮਾਰ ਦੂਗਾ। ਕਿਹਾ ਗਿਆ ਨਾ।
ਰਹਿਣ ਦੇ ਆਪੇ।
ਕਰ
ਛੱਡਤਾ, ਛੱਡਤਾ ਉਹਨੇ, ਛੱਡਤਾ।
ਲੈ ਫੜ।
ਟੇਸਟ ਦੇਖ ਲੈ, ਦੇਖ। ਸਵਾਦ ਆ।
ਸਵਾਦ ਆ।
ਪਰ ਇਹ ਚਾਚੇ ਉਹਨਾਂ ਲਈ ਫਾਇਦੇਮੰਦ ਆ, ਬਿਨਾਂ ਸ਼ੂਗਰ।
ਉਹ ਬਣਾਏ ਆ ਮੈਂ ਸ਼ੂਗਰ ਫਰੀ, ਚੀਨੀ ਨਹੀਂ ਪਾਈ ਜਮਾ ਵੀ।
ਹਾਂ ਹਾਂ ਹਾਂ,
ਇਹਦਾ ਐ ਲੱਗਦਾ ਜਿਵੇਂ ਗੁਲਾਬ ਦੇ ਫੁੱਲ ਪਾਏ ਆ।
ਫੁੱਲ ਪਾਏ ਹੋਏ ਚ ਹਨਾ।
ਆਈਓ ਆ ਫਿਰ ਜੈਸਮੀਨ ਆ, ਜੈਸਮੀਨ ਮਾਸੀ ਨਾਲੇ ਖਾਈ ਜਾਂਦੀ ਆ, ਨਾਲੇ ਦੇਖੀ ਜਾਂਦੀ ਆ।
ਨਾਲੇ ਦੇਖੀ ਜਾਂਦੀ ਆ।
ਉਹ ਦਾਖਾਂ ਤਾਂ ਮਿੱਠੀਆਂ ਐ।
ਹਾਂ, ਅੱਛਾ,
ਸਵਾਦ ਆ ਵੈਸੇ, ਵਧੀਆ।
ਉਹ ਫਿੱਕਾ ਹੈ, ਉਹ ਤਾਂ ਸਵਾਦ ਆ।
ਹੂੰ
ਉਹ ਕੁਝ ਨਹੀਂ ਹੈਗਾ ਵੀ ਐ ਐ ਚੰਗੀ ਤਰ੍ਹਾਂ ਵੱਟ ਹੋ ਜਾਂਦੇ ਛੋਟੇ ਛੋਟੇ ਭਾਵੇਂ।
ਹੂੰ।
ਠੀਕ ਆ, ਸਵਾਦ ਵਧੀਆ ਆ ਰਿਹਾ।
ਇਹ ਬਹੁਤ ਵਧੀਆ। ਹੂੰ।
ਠੀਕ ਆ।
ਟੇਸਟ ਆ।
ਸ਼ਕਲ ਨਹੀਂ ਬਣੀ ਇਹਨਾਂ ਦੀ ਕੋਈ ਚੀਜ਼ ਨਾ ਸ਼ਕਲ ਬਣਨੀ ਤੇ ਨਾ
ਹਾਂ,
ਬੱਬੂ ਮਾਸੀ ਨੂੰ ਵੀ ਦੇ ਦੇ।
ਜਾਂ ਚਾਸ਼ਨੀ ਨਾ।
ਥੋੜੀ ਜਿਹੀ ਕੋਈ ਚੀਜ਼ ਪੈ ਜਾਂਦੀ ਜਿਹਦੇ ਨਾਲ।
ਫਿਰ ਮਿੱਠਾ ਪੈ ਜਾਣਾ ਤਾਂ ਉਹ।
ਮਿੱਠਾ ਹੋ ਪੈ ਜਾਣਾ।
ਹਾਂ, ਇਹਨੇ ਕੁਝ ਨਹੀਂ ਨਾ ਪਾਇਆ।
ਇਹ ਮਿੱਠਾ ਨਹੀਂ ਨਾ ਪਾਇਆ,
ਹਾਂ,
ਨਾਰਮਲ ਬਣਾਈ ਆ, ਹਾਂ, ਜਮਾ ਹੀ ਨਾਰਮਲ ਬਣਾਈ ਆ।
ਇਸ ਤਰ੍ਹਾਂ ਹੀ ਆ ਇਹ। ਹਾਂ। ਹੂੰ
ਠੀਕ ਆ, ਫਿਰ ਵੀ ਬਹੁਤ ਵਧੀਆ ਬੱਚੇ,
ਤੇ ਪਾ ਦੋ।
ਵੈਰੀ ਗੁੱਡ ਬੱਚੇ,
ਗੁੱਡ,
ਹੂੰ।
ਵੈਰੀ ਗੁੱਡ ਬੱਚੇ।
ਗੋਡਾ ਗੋਡਾ ਖਾ ਕੇ ਦੇਖ।
ਨਹੀਂ ਨਹੀਂ, ਤੁਸੀਂ ਖਾਓ, ਮੈਂ ਥੋੜਾ ਜਿਹਾ ਕਰ ਲਿਆ ਟੈਕਸਚਰ ਆਏ ਤਾਂ ਮੈਨੂੰ ਪਤਾ ਲੱਗ ਗਿਆ ਮਿੱਠਾ ਘੱਟ ਆ।
ਹਾਂ, ਲੈ ਫੜ
ਖਾ ਲਿਆ ਹੁਣ
ਖਾਓ।
ਲੈ ਲੈ ਹੋਰ
ਚਾਚਾ ਖਾ ਲੂਗਾ।
ਹੈਗਾ ਹੋਰ, ਮੈਂ ਚਾਚੇ ਨਾਲ ਨੂੰ ਨੀਚੇ ਕਰਾ ਕੇ ਆਉਂਦੀ ਟੇਸਟ।
ਲੈ ਫੜੋ ਖਾ ਲੈ। ਵਧੀਆ ਜੈਸਮੀਨ, ਬਹੁਤ ਸਵਾਦ ਆ।
Very good.
ਠੀਕ ਆ। ਬੱਬੂ ਤੁਸੀਂ ਨਾ ਮੇਰੀ ਦਿਲ ਮੇਰੀ ਲਈ ਵੀ ਪਟਨਾ ਸਾਹਿਬ ਦੀ ਸ਼ਰਟ ਪਾ ਕੇ ਫੁਕਰੀਆਂ ਮਾਰਦੀ ਫਿਰਦੀ ਆ। ਮੰਮੀ ਲੈ ਕੇ ਆਈ ਆ, ਮੰਮੀ ਲੈ ਕੇ ਆਈ ਆ। ਚੂੜੀਆਂ ਵੀ ਦੀਦੀ ਲੈ ਕੇ ਆਈ ਆ ਤੈਨੂੰ। ਕੌਣ ਲੈ ਕੇ ਆਇਆ? ਦੇਖ ਲਓ, ਆਇਓ ਕਹੀ ਜਾਂਦੀ ਆ ਮੰਮਾ ਲੈ ਕੇ ਆਈ ਆ।
ਉਹ ਤਾਂ ਮੰਮਾ ਕਹੀਦਾ ਦੇਖੋ ਨਾਮ ਨਹੀਂ ਲਈਦਾ।
ਹੇ। ਅਸੀਂ ਫੇਰ ਚੱਲੇ ਜਹਾਜ਼ ਚ ਨੂੰ। ਨਾ ਹੁਣ ਨੀ ਮੰਨਦੀ, ਕਹਿੰਦੀ ਜਾਣਾ ਨਹੀਂ ਤੁਸੀਂ।
ਉਹਦੇ ਕਰਕੇ ਨਾ ਥੋੜੀ ਜਿਹੀ ਚਾਣੀ ਪੈ ਜਾਂਦੀ ਸੀ ਨਾ, ਉਹਨੇ ਕਿੰਨਾ ਐ ਹੋ ਜਾਂਦਾ ਫਿਰ।
ਜੁੜ ਜਾਣਾ ਤਾਂ ਨਾ ਉਹਨੇ। ਹਾਂ,
ਚਕਨਿਆਈ ਹੋ
ਹਾਂ,
ਜੋੜਨ ਨੂੰ ਤੇ ਹਾਂ।
ਜਾਣੀ।
ਚਕਨੇ ਹੋ ਜਾਂਦਾ। ਹਾਂ,
ਚੱਲ ਠੀਕ ਆ।
ਬਸ ਠੀਕ ਆ, ਮਾੜਾ ਹੈ ਨਹੀਂ।
ਇਹ ਕੀੜੀਆਂ ਉਰੇ ਆ।
ਉਹ ਤਾਂ ਜੋੜਨ ਦੀ ਗੱਲ ਕਰਦੇ
ਖੜ ਜਾ,
ਹਾਂ
ਤੁਸੀਂ।
ਖੜੀ ਹੋ।
ਹਾਂ।
ਠੀਕ ਆ। ਦੋ ਲੱਡੂ ਰਹਿੰਦੇ ਸੀ, ਚਾਚੂ ਨੂੰ ਕੋਈ ਕੰਮ ਪੈ ਗਿਆ, ਨੀਚੇ ਗਈ ਸੀ ਤੇ ਹੁਣ ਪਾਪਾ ਆ ਗਿਆ, ਪਾਪਾ ਨੂੰ ਲੈ ਕੇ ਆਇਆ।
ਪਾਪਾ, ਸਪੈਸ਼ਲ ਲੱਡੂ ਬਣਾਏ ਆ ਸ਼ੂਗਰ ਫ੍ਰੀ।
ਕਿਆ?
ਸਪੈਸ਼ਲ ਲੱਡੂ ਬਣਾਏ ਆ ਸ਼ੂਗਰ ਫ੍ਰੀ।
ਇਹ ਪਹਿਲੀ ਵਾਰ ਦੇਖਿਆ ਗੁਲਾਬੀ ਲੱਡੂ।
ਇਹਨੂੰ ਬੰਦ ਕਰਿਓ ਮਾੜੀ ਜੀ। ਹਾਂ, ਕੰਮ ਕਰ ਰਹੇ ਹੋ ਤੁਸੀਂ, ਪਹਿਲਾਂ ਖਾਓ ਫੇਰ ਗੱਲ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਮਹਾ ਕਹਾ ਲੱਡੂ ਗੁਲਾਬੀ।
ਐਦਾਂ ਹੀ ਆ, ਪਹਿਲਾਂ ਖਾ ਕੇ ਦੇਖੋ ਤੁਸੀਂ, ਟੇਸਟ ਦੱਸੋ।
ਕਿ ਆ ਹੁਣ ਜਿੰਨੇ ਕਲਰ ਆ ਪਏ ਆ, ਐਨੇ ਐਨੇ ਰੰਗ ਦੇ ਲੱਡੂ ਬਣਾਉਂਗੀ ਹੁਣ।
ਕੋਸ਼ਿਸ਼ ਤਾਂ ਆਈ ਜਾ ਰਹੀ ਆ।
ਇਹਨਾਂ ਵਿੱਚ ਮੈਚ ਕਿਹੜਾ ਬਣਾ? ਆਹ ਮੈਚ ਹੋ ਰਿਹਾ,
ਆ ਹੋ ਰਿਹਾ।
ਇਹੀ ਲੱਗਦਾ।
ਥੋੜਾ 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 ਥੋੜਾ।
ਅਗਲਾ ਹੈ ਹੁਣ ਆਹ ਬਣਾਉਂਗੀ। ਇਹ ਆਹ ਮੈਚ ਲੱਗਦਾ ਥੋੜਾ ਜਿਹਾ ਮਿਕਸ ਦਾ।
ਆਹ ਕੋਸ਼ਿਸ਼ ਕਰ ਲੂਗੀ।
ਇਹ ਕਾਹਦੇ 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 ਬਣਾਤੇ?
ਤੁਸੀਂ ਖਾ ਕੇ ਤਾਂ ਦੇਖੋ ਵੀ ਤੁਹਾਡੇ ਟੌਪ ਦੇ ਬਣੇ ਕਿ ਨਹੀਂ, ਪਹਿਲਾਂ ਤੁਸੀਂ ਦੇਖੋ।
ਉਹ ਤੇਰੀ ਲੱਡੂ ਹੈ,
ਪੁਰ ਗਿਆ
ਵਿੱਚ ਸਮਾਨ ਤਾਂ ਖਾ ਪਿਆ ਮੇਰਾ ਮਨ ਪਸੰਦ
ਹੈ, ਪਹਿਲਾਂ ਖਾ ਕੇ ਦੇਖੋ।
ਨਹੀਂ ਖੜ ਜਾ। ਕਿਉਂਕਿ ਲੱਡੂ ਤਾਂ ਮਿੱਠਾ ਹੀ ਚੰਗਾ ਲੱਗਦਾ ਹੁੰਦਾ।
ਫੇਰ ਮਿੱਠਾ ਪਾਇਆ ਨਹੀਂ ਮੈਂ। ਸ਼ੂਗਰ ਫ੍ਰੀ ਲੱਡੂ ਕਿਹਨੂੰ ਕਹਿੰਦੇ ਆ? ਹੈਲਦੀ ਲੱਡੂ ਕਿਹਨੂੰ ਕਹਿੰਦੇ ਆ?
ਨਹੀਂ,
ਫੇਰ ਵੀ ਕਾਜੂਆਂ 'ਚ ਮਿੱਠਾ ਹੁੰਦਾ।
ਇੱਕ ਨਾ ਹਾਏ ਮੇਰਾ ਲੱਡੂ ਕਦ ਕਹਿੰਦੇ ਹੁੰਦੇ ਨੇ ਭਲਾ? ਮੇਰਾ ਮਿੱਠਾ।
ਪਿਆਰ ਨਾਲ। ਹੈ।
ਪਿਆਰ ਨਾਲ ਵੀ ਇਹ ਮਿੱਠਾ ਏ।
ਹਾਂ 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 ਹਾਂ।
ਮੇਰਾ ਮਿੱਠੂ, ਮੇਰਾ ਲੱਡੂ।
ਹੂੰ
ਲੱਡੂ ਦਾ ਮੀਨਿੰਗ ਹੈ ਮਿੱਠਾ ਹੁੰਦਾ।
ਹੂੰ। ਬਸ ਮੇਰੇ ਮਿੱਠਾ ਹੈ ਹੁਣ ਤੁਹਾਨੂੰ ਵੀ, ਕਿਉਂਕਿ ਇਹਦੇ ਵਿੱਚ ਜਿਹੜੇ ਕਾਜੂ ਪਏ ਉਹਨਾਂ 'ਚ ਵੀ ਮਿੱਠਾ ਹੈ, ਠੀਕ ਆ? ਜਿਹੜੇ ਇਹਦੇ ਵਿੱਚ ਦਾਖਾਂ ਪਈਆਂ ਉਹਨਾਂ 'ਚ ਵੀ ਮਿੱਠਾ ਹੈ।
ਬਸ ਉਹਦੇ ਕਰਕੇ ਤਾਂ ਹੁਣ ਮੇਰਾ ਮੂੰਹ ਹੋ ਗਿਆ। ਨਹੀਂ, ਮੈਂ ਨਾ ਪਹਿਲਾਂ ਮੇਰੇ ਦਿਮਾਗ 'ਚ ਚੱਲਦਾ ਤਾਂ ਕੁਝ ਹੋਰ ਕਹਿਣਾ ਦਾ, ਜਦ ਵਿੱਚ ਹੁਣ ਦਾਖ ਆ ਗਈ, ਵਿੱਚ ਕਿਸ਼ਮਿਸ਼ ਆ ਗਈ ਜਿਹੜੀ ਵਿੱਚ।
ਹਾਂਜੀ, ਮੈਨੂੰ ਪਤਾ। ਹੁਣ ਸਵਾਦ ਆ ਗਿਆ। ਹਾਂਜੀ।
ਆ ਗਿਆ ਸਵਾਦ।
ਆ ਕਿਵੇਂ ਮੂੰਹ ਨੂੰ ਦੇਖਦਾ ਪਾਪਾ ਦੇ ਨਾ।
ਤਾਂ ਚੱਕ ਲਿਆ, ਤੈਂ ਚੱਕ ਲਿਆ, ਸਵਾਦ ਦਾ ਬੈਸਟ ਆ। ਬਾਕੀ ਨੂੰ ਪ੍ਰੈਜੈਂਟੇਸ਼ਨ ਵੀ ਮਾੜੀ ਵਧੀਆ ਦੇਈ ਹੁੰਦੀ ਆ।
ਹਾਂ, ਉਹ ਪਤਾ ਕਿਆ, ਮਿੱਠੇ ਕਰਕੇ ਥੋੜਾ ਜਿਹਾ ਹੋ ਗਿਆ। ਜੇ ਚਾਣੀ ਬਣ ਜਾਂਦੀ ਨਾ ਜੀ, ਫੇਰ ਇਹਨੇ ਜੁੜ ਜਾਣਾ ਤਾ। ਉਹ ਫਿਰ ਮੈਂ ਮਿੱਠਾ ਬਣਾਇਆ ਨਹੀਂ, ਮੈਂ ਕਿਹਾ ਨਾਰਮਲ ਲੱਡੂ ਬਣਾਉਣੀ ਆ।
ਨਹੀਂ, ਫਿਰ ਫੈਵੀਕੋਲ ਪਾ ਲੈਣੀ ਦੇ ਵਿੱਚ ਜੋੜਨੇ ਵਾਸਤੇ।
ਹਾਂਜੀ। ਫਿਰ ਖਰਾਬ ਨਹੀਂ ਤੀ ਖਾਣੀ, ਤੁਹਾਡੇ ਅੰਦਰ ਜਾਣੀ ਤੀ ਜਦ ਹਿੱਲ ਗਏ
ਓਹੋ
ਪਾਪਾ ਵੀ।
ਹਾਂ
ਕਰ ਦੋ।
ਹਾਂ, ਫੈਵੀਕੋਲ ਜੇ ਜੋੜਦਾ ਨੂੰ ਫੈਵੀਕੋਲ ਪਾ ਲੈਣਾ ਥੋੜਾ ਜਿਹਾ।
ਨਾ,
ਲੈ, ਹੁਣ ਤੁਸੀਂ ਫੇਰ ਲੋ, ਖੜਾ ਕਰੋ, ਹੈਗਾ ਗੁਣ।
ਹਾਂ,
ਗੂੰਦ ਹੈਗਾ, ਗੂੰਦ ਪਾ ਲਓ।
ਨਹੀਂ ਹੁਣ ਤੇ ਉਹ ਮਹਾ ਨਹੀਂ ਯਾਰ, ਹੁਣ ਨਹੀਂ, ਹੁਣ ਨਹੀਂ।
ਕਰੋ, ਤੁਸੀਂ ਕਰੋ ਇਹ।
ਨਹੀਂ, ਹੁਣ ਤਾਂ ਗੱਲ ਗਈ, ਹੁਣ ਤਾਂ ਗੱਲ ਗਈ।
ਲੋੜ ਕਾਦੀ ਆ? ਸਾਰਾ ਕੁਝ ਹੈਗਾ।
ਆ ਵੈਸੇ ਟੈਸਟ 'ਚ ਵਧੀਆ ਏ ਹਨਾ, ਜੁੜਨ ਕਰਕੇ ਤੁਸੀਂ ਕਹਿ ਰਹੇ ਹੋ ਬਸ।
ਜਿਹੜਾ ਟੈਸਟ ਹੋਇਆ ਤਾਂ, ਜਿਹੜਾ ਉਹ ਪੇਪਰ ਹੋਇਆ ਤਾਂ
ਦੇਖੋ, ਟੈਸਟ ਨਹੀਂ ਹੁੰਦਾ, ਟੇਸਟ ਹੁੰਦਾ।
ਟੇਸਟ, ਹਾਂ।
ਟੈਸਟ। ਅੱਛਾ,
ਟੈਸਟ ਵਿੱਚ ਵੀ ਠੀਕ ਹੈ ਇਹ ਵੀ ਟੈਸਟ ਕੀਤਾ
ਮੈਨੂੰ ਟੈਸਟ ਦੇ ਯਾਦ
ਟੇਸਟ ਦੇ ਵਿੱਚ ਵੀ, ਸਵਾਦ ਦੇ ਵਿੱਚ ਵੀ ਠੀਕ।
ਦੀਦੀ, ਮੈਨੂੰ ਟੈਸਟ ਦੇ ਯਾਦ
ਜਮੀ ਆ।
ਹੂੰ।
ਆਇਆ ਤਾਂ।
ਐਂਡ
ਮੈਨੂੰ ਤਾਂ ਇਹ ਸੀ ਤੁਸੀਂ ਕਹੋਗੇ ਵੈਰੀ ਗੁੱਡ ਵੀ ਹਾਂ ਵੀ ਮੈਨੂੰ ਸ਼ੂਗਰ ਹੈ, ਇਸ ਕਰਕੇ ਤਾਂ ਚੀਨੀ ਨਹੀਂ ਪਾਈ ਵਿੱਚ। ਮੈਂ ਇਹ ਸੋਚ ਕੇ ਬਣਾਏ ਤੇ ਤੁਹਾਨੂੰ ਮੈਂ ਸੀਰੀਅਸਲੀ ਦੱਸਾਂ।
ਲੋ ਗੱਲ ਆ, ਆਲ ਓਵਰ ਠੀਕ ਹੈ, ਪਰ ਇੱਕ ਨਾ ਖਿੱਲਰਨੇ ਨਹੀਂ ਚਾਹੀਦੇ, ਬਸ ਇਹ ਗੱਲ।
ਹਾਂ, ਬਸ ਠੀਕ ਆ, ਕੋਈ ਨਹੀਂ।
ਚਾਹੇ ਇਹਨੂੰ ਬਰਫ ਵਾਲੇ ਖਾਨੇ ਦੇ ਵਿੱਚ ਰੱਖ ਕੇ ਜਮਾਏ ਦਿੰਦੇ।
ਹਾਂ, ਰਾਈਟ, ਇਹ ਵੀ ਸਹੀ ਤੀ ਤੁਹਾਡੀ ਗੱਲ। ਠੀਕ ਆ, ਬਾਏ ਕਰਦੇ ਬੂਬੂ ਫੇਰ, ਬਾਏ। ਦੇਖੀਏ ਜੰਬਾ ਹੀ ਨਹੀਂ ਕਿਸੇ ਨੂੰ ਭਾਅ ਨਹੀਂ ਦਿੰਦੀ। ਲੈ ਕਰਨ ਪੁੱਤ, ਹੁਣ ਤੇਰੇ ਕਲਰਾਂ ਦਾ ਹਾਲ ਦੇਖ ਕਿਆ ਕਰਨਾ ਇਹਨੇ, ਤੂੰ ਖੋਲ ਕੇ ਰੱਖ ਤੇ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ ਫਿਰ ਬਾਏ ਬਾਏ ਕਰਦੇ ਬੂਬੂ, ਕੱਲ ਨੂੰ ਮਿਲੂੰਗੇ।
ਕੱਲ੍ਹ ਨੂੰ ਮਿਲੂਗਾ।